ਲੈ ਵੀ ਡੈਡੀ, ਅੱਜ ਇੱਕ ਤੁਹਾਨੂੰ ਸਰਪ੍ਰਾਈਜ਼ ਦਿਖਾਵਾਂ, ਆ ਜਾਓ। ਦੇਖੋ ਪਹਿਲੀ ਫੋਟੋ, ਠੀਕ ਹੈ। ਤੇ ਦੂਜੀ ਫੋਟੋ। ਚਲੋ, ਠੀਕ ਹੈ। ਇਹ ਜਿਹੜੀਆਂ ਆਪਾਂ ਨੂੰ ਜ਼ਮੀਨਾਂ ਜਾਇਦਾਦਾਂ ਬਖਸ਼ੀਆਂ ਨੇ, ਇਹ ਮਹਾਰਾਜਾ ਦੀ ਦੇਣ ਹੈ, ਮਹਾਰਾਜਾ ਰਣਜੀਤ ਸਿੰਘ ਜੀ। ਇਹਨਾਂ ਨੂੰ ਆਪਾਂ ਨੂੰ ਭੁੱਲਣਾ ਨਹੀਂ ਚਾਹੀਦਾ। ਬਾਕੀ ਆਪਾਂ ਸਾਰੇ ਫਾਰਮ ਦਾ ਤੁਹਾਨੂੰ ਗੇੜਾ ਦਿਖਾਉਂਦੇ ਆ ਵੀ ਆਪਾਂ ਹੋਰ ਨਵੀਂ ਕੀ ਕੀ ਚੀਜ਼ ਅਪਡੇਟ ਕਰੀਏ। ਠੀਕ ਹੈ।
ਆਪਣੇ ਇਤਿਹਾਸ ਤੋਂ ਜਾਣੂ ਹੋਣਾ ਬਹੁਤ ਜ਼ਰੂਰੀ ਹੈ ਵੀ ਆਪਣੀ ਇਸ ਧਰਤੀ ਲਈ ਕਿੰਨੇ ਲੋਕਾਂ ਨੇ ਸ਼ਹੀਦੀਆਂ ਦਿੱਤੀਆਂ ਨੇ। ਇਸ ਧਰਤੀ ਨੂੰ ਛੱਡ ਕੇ ਜਾਣਾ ਆਪਣੇ ਰੁਜ਼ਗਾਰ ਲਈ, ਕਿਸੇ ਵੀ ਮਜਬੂਰੀ ਲਈ, ਕਿਸੇ ਦਾ ਵੀ ਕੋਈ ਵੀ ਕਾਰਨ ਹੋ ਸਕਦਾ, ਵੀ ਕਿਸ ਹੱਦ ਤੱਕ ਜਾਇਜ਼ ਹੈ, ਕਿੰਨਾ ਚਿਰ ਆਪਾਂ ਨੂੰ ਜਾ ਕੇ ਵਿਦੇਸ਼ਾਂ 'ਚ ਕੰਮ ਕਰਨਾ ਚਾਹੀਦਾ, ਕਦੋਂ ਤੱਕ ਮੁੜਨਾ ਚਾਹੀਦਾ, ਇਹਨੂੰ ਪੱਕੇ ਤੌਰ 'ਤੇ ਛੱਡ ਕੇ ਜਾਣਾ, ਤੁਹਾਡੇ ਕੋਲ ਓਨੇ ਵੱਡੇ ਕਾਰਨ ਹੈਗੇ ਨਹੀਂ ਹੈਗੇ, ਉਹਨਾਂ ਚੀਜ਼ਾਂ ਦੀ ਤੁਲਨਾ ਕਰੋ ਆਪਦੇ ਇਤਿਹਾਸ ਨਾਲ ਵੀ ਇਸ ਧਰਤੀ ਖਾਤਰ ਕਿੰਨੇ ਗੁਰੂ ਪੀਰਾਂ ਸ਼ਹੀਦਾਂ ਨੇ ਆਪਣਾ ਖੂਨ ਡੋਲ੍ਹਿਆ। ਤਾਂ ਅੱਜ ਆਪਾਂ ਮਾਣ ਨਾਲ ਕਹਿ ਸਕਦੇ ਹਾਂ ਵੀ ਜਿਹੜਾ ਸਾਡਾ ਇਤਿਹਾਸ ਹੈ ਵੀ ਅਸੀਂ ਉਸ ਕੌਮ ਦੇ ਵਾਰਸ ਆਂਗੇ ਵੀ ਸਾਡੇ ਇੰਨੇ ਮਹਾਨ ਯੋਧੇ ਹੋਏ ਨੇ, ਇੰਨੇ ਜਰਨੈਲ ਹੋਏ ਨੇ। ਸਿੱਖ ਰਾਜ ਪੜ੍ਹੋ, ਕਿਤਾਬਾਂ ਤੋਂ ਵੱਧ ਤੋਂ ਵੱਧ ਗਿਆਨ ਲਓ।
ਸੋਹਣੀਆਂ ਲੱਗਦੀਆਂ ਮੈਂ ਲਾਈਆਂ ਨਾ।
ਆਪਣੇ ਪੇਜ ਦੇ ਨਾਲ ਜੇ ਤੁਸੀਂ ਜੁੜਦੇ ਹੋ ਤਾਂ ਆਪਾਂ ਹੋਰ ਵੱਧ ਤੋਂ ਵੱਧ ਇਸ ਤਰ੍ਹਾਂ ਦੀ ਜਾਣਕਾਰੀ ਵੀ ਦਿੰਦੇ ਰਹਾਂਗੇ ਅਤੇ ਹੋਰ ਪੋਜ਼ੀਟਿਵ ਮਾਇੰਡ ਨਾਲ, ਤਾਂ ਜੋ ਜੋ ਲੋਕ ਨੈਗੇਟਿਵ ਹੋ ਚੁੱਕੇ ਨੇ, ਸੈਡ ਰਹਿੰਦੇ ਨੇ, ਸਭ ਕੁਝ ਹੁੰਦੇ ਹੋਏ ਵੀ ਜਿਹੜੇ ਲੋਕ ਦੁਖੀ ਨੇ, ਆਪਾਂ ਉਹਨਾਂ ਨੂੰ ਇੱਕ ਨਵਾਂ ਰਾਹ ਦਿਖਾਵਾਂਗੇ।
ਨਾਲੇ ਉੱਤੇ ਆਪਾਂ ਕੋਈ ਇੱਕ ਇੱਕ ਚੀਜ਼ ਹੋਰ ਲਾ ਦਾਂਗੇ ਨਾਲ। ਹਾਂ ਹਾਂ, ਉਵੇਂ ਨਹੀਂ, ਉਹਦੇ ਰਿਲੇਟਡ ਹੀ ਟੰਗਾਂਗੇ ਡੈਡੀ, ਉਸ ਚੀਜ਼ ਦੇ ਰਿਲੇਟਡ ਪੰਜਾਬ ਦੇ ਪੁਰਾਣੇ ਨਕਸ਼ੇ ਹੀ ਲਾਵਾਂਗੇ। ਹਾਂ, ਉਵੇਂ ਉਵੇਂ, ਹਾਂ,
ਇਨਸਾਨ ਦੇ ਕੋਲ ਜੋ ਚੀਜ਼ ਹਾਲਾਤ ਹੁੰਦੇ ਆ, ਉਹਨਾਂ ਚੀਜ਼ਾਂ ਦੀ ਖੁਸ਼ੀ ਮਨਾਉਣ ਦੀ ਬਜਾਏ ਜੋ ਨਹੀਂ ਹੁੰਦਾ ਉਹ ਚੀਜ਼ ਲਈ ਬਹੁਤ ਦੁਖੀ ਹੁੰਦਾ।
ਉਹ ਲੈ ਕੇ ਆਓ। ਜਾਣਾ ਜੀ।
ਨਹੀਂ, ਜ਼ਿੰਦਗੀ ਜਿਉਣ ਦਾ ਇਹ ਸਹੀ ਤਰੀਕਾ ਨਹੀਂ ਹੈਗਾ। ਜਿਹਦੇ ਕੋਲ ਜਿੰਨਾ ਹੈ ਉਹ ਰੱਬ ਦੀ ਰਜ਼ਾ 'ਚ ਰਹੇ, ਪਰ ਉਸ ਤੋਂ ਬਾਅਦ ਤਰੱਕੀ ਕਰਨਾ ਆਪਣਾ ਫਰਜ਼ ਬਣਦਾ, ਤਰੱਕੀ ਸਹੀ ਤਰੀਕੇ ਨਾਲ, ਇਮਾਨਦਾਰੀ ਨਾਲ। ਧੰਨਵਾਦ।